ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਆਪਾਂ 22, 22.5 ਇੰਚ ਛਾਤੀ, 21 ਕਮਰ, 23.5, 24 ਇੰਚ ਹੈਗੀ ਆ ਹਿੱਪ। ਉਹਦੇ ਹਿਸਾਬ ਦੇ ਨਾਲ ਦੇਖੋ, ਆਪਣਾ ਬੈਕ ਗਲਾ ਜਿਹੜਾ ਹੈਗਾ ਗਾ ਬਹੁਤ ਜ਼ਿਆਦਾ ਛੋਟਾ ਗਾ ਤੇ ਇੱਕ ਉਹਨਾਂ ਦੀ ਜ਼ਿਆਦਾ ਛਾਤੀ ਹੈਵੀ ਹੋਣ ਕਰਕੇ ਇਹ ਚੀਜ਼ ਦੇ ਉੱਪਰ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਆ। ਆਪਾਂ ਇੱਥੋਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਇਸ ਚੀਜ਼ ਦੇ ਉੱਪਰ ਆਪਾਂ ਕਾਟ ਪਾਉਣੇ ਆ, ਕਿਸ ਤਰੀਕੇ ਨਾਲ ਪਾਉਣੇ, ਉਹ ਆਪਾਂ ਇੱਕ ਅਲੱਗ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਕਾਟ ਪਾਉਣ ਦਾ ਤਰੀਕਾ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚੈਨਲ ਤੇ ਨਵੇਂ ਆ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਪਹੁੰਚ ਸਕੇ ਤੇ ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਸਿੱਖ ਸਕੋ। ਮੈਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਿਓ, ਸਕਿੱਪ ਨਾ ਕਰਿਓ, ਕਿਉਂਕਿ ਜਦੋਂ ਵੀ ਆਪਾਂ ਵੀਡੀਓ ਨੂੰ ਸਕਿੱਪ ਕਰਕੇ ਦੇਖਦੇ ਹਾਂ ਤਾਂ ਕੀ ਹੁੰਦਾ ਹੈਗਾ, ਕਈ ਆਪਣੇ ਕੁਝ ਕੁ ਮੇਨ ਜਿਹੜੇ ਵਿੱਚੋਂ ਪੁਆਇੰਟ ਹੁੰਦੇ ਨੇ, ਉਹ ਆਪਣੇ ਸਕਿੱਪ ਕਰਨ ਦੇ ਨਾਲ ਉਹ ਜਿਹੜੀ ਚੀਜ਼ ਆਪਾਂ ਨੂੰ ਲੰਘ ਜਾਂਦੀ, ਦੁਬਾਰਾ ਤੋਂ ਆਪਾਂ ਨੂੰ ਜਿਹੜੀ ਉਹ ਚੀਜ਼ ਦਾ ਨਹੀਂ ਪਤਾ ਲੱਗਦਾ, ਫਿਰ ਆਪਾਂ ਨੂੰ ਵੀਡੀਓ ਜਿਹੜੀ ਵਾਰ-ਵਾਰ ਰਿਪੀਟ ਕਰਨੀ ਪੈਂਦੀ ਆ। ਤਾਂ ਉਹਦੇ ਲਈ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਅੱਜ ਵਾਲੀ ਆਪਾਂ ਵੀਡੀਓ ਲੈ ਕੇ ਆਏ, ਬਹੁਤ ਹੀ ਜ਼ਿਆਦਾ ਖਾਸ ਮੇਰੀਆਂ ਭੈਣਾਂ ਦੇ ਲਈ ਇਹ ਵੀਡੀਓ ਆ। ਤੇ ਜਿਹੜੀ ਆਪਾਂ ਇੱਥੋਂ ਛਾਤੀ ਤੋਂ ਲੈ ਕੇ ਕਮਰ ਤੱਕ ਜਿਹੜੀ ਉਹ ਕਾਟ ਪਾਉਣੀ ਆ, ਉਹ ਆਪਾਂ ਕਿਸ ਤਰੀਕੇ ਨਾਲ, ਇੱਕ ਅਲੱਗ ਤਰੀਕੇ ਦੇ ਨਾਲ ਜਿਹੜੀ ਕਾਟ ਆ, ਉਹ ਕਿਸ ਤਰੀਕੇ ਨਾਲ ਆਪਾਂ ਪਾ ਸਕਦੇ। ਤੇ ਜਿਹੜਾ ਆਪਣੇ ਛਾਤੀ ਦੇ ਉੱਪਰੋਂ ਦੇਖੋ ਆਰਮੋਲ ਦੇ ਨੀਚੇ ਵੀ ਝੋਲ ਨਾ ਬਣੇ ਤੇ ਆਪਣੀ ਛਾਤੀ ਦੇ ਉੱਪਰੋਂ ਫਿਟਿੰਗ ਵੀ ਸਹੀ ਆਵੇ, ਆਪਣੀ ਕਮਰ ਤੋਂ ਤੇ ਹਿੱਪ ਤੋਂ ਜਿਹੜੀ ਫਿਟਿੰਗ ਸਾਰੀ ਪ੍ਰੋਪਰ ਤਰੀਕੇ ਦੇ ਨਾਲ ਆਵੇ। ਤਾਂ ਆਪਾਂ ਤੁਹਾਨੂੰ ਸਾਰੀ ਚੀਜ਼ A to Z ਇੱਕ ਪੂਰੇ ਧਿਆਨ ਦੇ ਨਾਲ ਦੱਸਾਂਗੇ, ਪੂਰੀ ਗੌਰ ਦੇ ਨਾਲ ਦੱਸਾਂਗੇ। ਇਹ ਵੀਡੀਓ ਤੁਸੀਂ ਧਿਆਨ ਦੇ ਨਾਲ ਦੇਖਣਾ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ, ਜਿਹਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਨਵੇਂ ਨਵੇਂ ਸੂਟਾਂ ਦੇ ਵੀਡੀਓ ਲੈ ਕੇ ਆਉਂਦੇ ਆ ਤੇ ਉਹਦੇ ਉੱਪਰ ਆਪਾਂ ਤੁਹਾਨੂੰ ਐਮਬ੍ਰੋਇਡਰੀ ਵਾਲੇ ਸੂਟ ਆ ਜਿਹੜੇ ਹਰ ਪ੍ਰਕਾਰ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਤਾਂ ਤੁਸੀਂ ਉਹ ਚੈਨਲ ਤੇ ਜਾਓਗੇ ਤਾਂ ਪਲੀਜ਼ ਸਾਡੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਜੋ ਉਹਦੇ ਉੱਪਰ ਆਉਣ ਵਾਲੇ ਨਵੇਂ ਨਵੇਂ ਵੀਡੀਓ ਤੁਹਾਨੂੰ ਜਲਦ ਮਿਲ ਸਕਣ ਤੇ ਜਿਹੜੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਸੂਟ ਖਰੀਦ ਸਕੋ ਤੇ ਆਪਣੇ ਲਈ ਸੂਟ ਜਿਹੜੇ ਘਰ ਬੈਠੇ ਮੰਗਵਾ ਸਕੋ। ਸਾਨੂੰ ਕਿਸੇ ਵੀ ਤਰ੍ਹਾਂ ਦੇ ਸੂਟ ਦਾ ਜਿਹੜਾ ਤੁਸੀਂ ਆਰਡਰ ਦੇ ਸਕਦੇ ਹੋ, ਹੈਂਡ ਆਰੀ ਮਸ਼ੀਨ, ਹੈਂਡ ਪੇਂਟ ਜਾਂ ਸਟਿਚਿੰਗ ਕਰਵਾਉਣਾ ਗਾ ਤਾਂ ਤੁਸੀਂ ਹਰ ਇੱਕ ਚੀਜ਼ ਆਪਾਂ ਤੋਂ ਕਰਵਾ ਸਕਦੇ ਹੋ। ਤੇ ਸਿਰਫ ਤੁਸੀਂ ਆਪਣੇ ਮੈਨੂੰ WhatsApp number ਤੇ ਮੈਸੇਜ ਕਰਨਾ ਗਾ ਤੇ ਸਾਡੇ ਨਾਲ ਤੁਸੀਂ ਡਾਇਰੈਕਟਲੀ ਕਾਲ ਵੀ ਕਰ ਸਕਦੇ ਹੋ। ਤਾਂ ਤੁਹਾਨੂੰ ਸਾਡੇ ਉਸ ਚੈਨਲ ਦੇ ਉੱਪਰ ਸਾਡਾ ਜਿਹੜਾ ਨੰਬਰ ਹੈਗਾ ਉਹ ਵੀ ਤੁਹਾਨੂੰ ਮਿਲ ਜੂਗਾ। ਤਾਂ ਤੁਸੀਂ ਉਸ ਨੰਬਰ ਤੇ ਸਾਨੂੰ ਡਾਇਰੈਕਟਲੀ ਕਾਲ ਵੀ ਕਰ ਸਕਦੇ ਹੋ, WhatsApp message ਵੀ ਕਰ ਸਕਦੇ ਹੋ ਤੇ ਆਪਾਂ ਤੋਂ ਹਰ ਇੱਕ ਚੀਜ਼ ਬਾਰੇ ਜਿਹੜੀ ਤੁਸੀਂ ਨੌਲੇਜ ਲੈ ਸਕਦੇ ਹੋ, ਸੂਟਾਂ ਬਾਰੇ, ਫੈਬਰਿਕ ਬਾਰੇ ਜਾਂ ਸਿਲਾਈ ਦੇ ਰਿਲੇਟਡ। ਤਾਂ ਤੁਸੀਂ ਉਸ ਤਰੀਕੇ ਨਾਲ ਸਾਡੇ ਨਾਲ ਜਿਹੜੀ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਤੇ ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜੀ ਇਹ ਕਾਟ ਹੈ ਕਿ ਉਹ ਕਿਸ ਤਰੀਕੇ ਨਾਲ ਆਪਾਂ ਪਾ ਸਕਦੇ ਹਾਂ ਤੇ ਇਹਦੇ ਵਿੱਚ ਛਾਤੀ ਤੇ ਕਮਰ ਦੇ ਵਿੱਚ ਕੀ ਫਰਕ ਹੈ ਜਿਹੜਾ ਆਪਾਂ ਰੱਖ ਸਕਦੇ ਹਾਂ। ਦੇਖੋ, ਇਹ ਆਪਣੇ ਕੋਲੇ ਆਪਾਂ ਜਿਹੜਾ ਸ਼ਰਟ ਦਾ ਕੱਪੜਾ ਹੈਗਾ, ਇਹ ਲਾਈਨਿੰਗ ਹੈਗੀ ਟਾਫਟਾ, ਆਪਣੀ ਔਰਗੈਂਜ਼ਾ ਦੀ ਸ਼ਰਟ ਆ, ਉਹਦੇ ਨੀਚੇ ਆਪਾਂ ਇਹ ਟਾਫਟਾ ਲਗਾਉਣਾ। ਸਭ ਤੋਂ ਪਹਿਲਾਂ ਜਿਹੜੀ ਆਪਾਂ ਕਟਾਈ ਕਰਾਂਗੇ ਲਾਈਨਿੰਗ ਦੇ ਉੱਪਰ ਕਰਾਂਗੇ। ਲਾਈਨਿੰਗ ਦੇ ਉੱਪਰ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਕਾਟਾਂ ਪੈਂਦੇ ਨੇ ਉਹ ਕਿਸ ਤਰੀਕੇ ਨਾਲ ਪੈਂਦੇ ਨੇ, ਪ੍ਰੋਪਰ ਆਪਾਂ ਤੁਹਾਨੂੰ ਸਮਝਾਵਾਂਗੇ। ਦੇਖੋ, ਇਹ ਕੱਪੜੇ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਰੱਖ ਲਿਆ।
ਇਸ ਤਰ੍ਹਾਂ ਦੇਖੋ, ਇਹ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਦੇ ਨਾਲ ਸੈੱਟ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਇਹਦੇ ਵਿੱਚ ਕਟਾਈਆਂ ਕਰਨੀਆਂ ਨੇ, ਉਹ ਕਿਸ ਤਰੀਕੇ ਨਾਲ ਆਪਾਂ ਕਿਸ ਕਿਸ ਤਰ੍ਹਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਾਪ ਦੱਸਦੇ। ਨਾਪ ਹੈਗਾ 22.5 ਇੰਚ ਛਾਤੀ ਹੈਗੀ ਆ, 21 ਇੰਚ ਇਹਨਾਂ ਦੀ ਕਮਰ ਹੈਗੀ ਆ ਤੇ 24 ਇੰਚ ਇਹਨਾਂ ਦੀ ਹਿੱਪ ਹੈਗੀ। ਇਹਦੇ ਰਿਲੇਟਡ ਆਪਾਂ ਜਿਹੜਾ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜੀ ਸੂਟ ਦੀ ਕਟਾਈ ਕਰਨੀ ਕਿਸ ਤਰੀਕੇ ਨਾਲ ਕਰਨੀ ਹੈ। ਇੱਕ ਆਪਣੇ ਕੋਲ ਹੈਗੀ ਇਹਨਾਂ ਦੀ ਨਾਪ ਵਾਲੀ ਸ਼ਰਟ ਤੇ ਆਪਾਂ ਉਹਦੇ ਉੱਪਰ ਦੇਖਣਾਗਾ ਬਾਜ਼ੂ ਦਾ ਮੋਢਾ। ਦੇਖੋ, ਬਾਜ਼ੂ ਇਹਨਾਂ ਦੀ ਹੈਵੀ ਹੈਗੀ, ਥੋੜੀ ਜਿਹੀ ਹੈਵੀ ਨੇ। ਉਹਦੇ ਰਿਲੇਟਡ ਆਪਾਂ ਜਿਹੜਾ ਤੁਹਾਨੂੰ ਬਾਂਹ ਦੀ ਕਟਾਈ ਕਰਨ ਦਾ ਤਰੀਕਾ ਵੀ ਦੱਸਾਂਗੇ। ਦੇਖੋ, ਬਾਂਹ ਦਾ ਮੋਢਾ ਹੈਗਾ ਇਹਨਾਂ ਦਾ 9.5 ਇੰਚ, ਆਪਾਂ ਬਾਂਹ ਦਾ ਮੋਢਾ ਤਿਆਰ ਰੱਖਣਾ। 9.25 ਇੰਚ ਆਪਾਂ 9 ਇੰਚ ਬਾਂਹ ਦਾ ਮੋਢਾ ਤਿਆਰ ਰੱਖਣਾ, ਕਿਉਂਕਿ ਬਾਂਹ ਤੋਂ ਉਹਨਾਂ ਦੀ ਥੋੜਾ ਜਿਹਾ ਇੱਥੋਂ ਇਹ ਸ਼ਰਟ ਜਿਹੜੀ ਟਾਈਟ ਹੈਗੀ। ਤੇ ਹੁਣ ਆਪਾਂ ਤੁਹਾਨੂੰ ਬੈਕ ਵਾਲਾ ਗਲਾ ਦਿਖਾ ਦਈਏ। ਬੈਕ ਵਾਲਾ ਗਲਾ ਹੈਗਾ ਜਿਹੜਾ ਬੈਕ ਵਾਲਾ ਇਹਨਾਂ ਦਾ ਗਲਾ ਬਣਿਆ ਹੋਇਆ ਹੈਗਾ, ਉਹ ਹੈਗਾ ਦੇਖੋ 5.5 ਇੰਚ ਤਿਆਰ ਤੇ ਫਰੰਟ ਵਾਲਾ ਹੈਗਾ 7 ਇੰਚ, ਬੈਕ ਵਾਲਾ ਹੈਗਾ 5.5 ਇੰਚ। ਇਹਦੇ ਰਿਲੇਟਡ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਸ਼ਰਟ ਦੀ ਆਪਾਂ ਕਟਾਈ ਕਰਨੀ ਕਿਸ ਤਰੀਕੇ ਨਾਲ ਕਰਨੀ। ਸਭ ਤੋਂ ਪਹਿਲਾਂ ਜਿਹੜੇ ਆਪਾਂ ਮਾਰਕ ਲਗਾਉਣੇ ਨੇ, ਇਹਦੇ ਉੱਪਰ ਨਿਸ਼ਾਨ ਲਗਾਉਣੇ ਆ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ 6.5 ਇੰਚ ਦਾ। ਤੀਰੇ ਦਾ ਨਿਸ਼ਾਨ ਆਪਾਂ ਲਗਾਵਾਂਗੇ 6.5 ਇੰਚ ਦਾ, ਕਿਉਂਕਿ ਛਾਤੀ ਹੈਗੀ 22.5 ਇੰਚ ਤੇ ਥੋੜੇ ਜਿਹੇ ਹੈਵੀ ਨੇ, ਉਹਦੇ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਕਟਾਈਆਂ ਪਾਉਣੀਆਂ। 6.5 ਇੰਚ ਆਪਾਂ ਤੀਰੇ ਦਾ ਨਿਸ਼ਾਨ ਲਗਾ ਲਿਆ ਤੇ ਆਪਾਂ ਇਹਦੇ ਵਿੱਚ ਨਾ ਮੋਢੇ ਦਾ ਨਿਸ਼ਾਨ ਲਗਾਉਣਾ। ਸਭ ਤੋਂ ਪਹਿਲਾਂ ਦੇਖੋ, ਇਹਦਾ ਧਿਆਨ ਰੱਖਣਾ, ਮੋਢੇ ਦਾ ਨਿਸ਼ਾਨ ਸਿਰਫ ਆਪਾਂ ਲਗਾਉਣਾਗਾ 6 ਇੰਚ, ਕਿਉਂਕਿ ਇਹਦੇ ਵਿੱਚ ਜਦੋਂ ਆਪਾਂ ਗਲਾਈ ਪਾਉਣੇ ਤਾਂ ਉਹਦੇ ਨਾਲ ਜਿਹੜਾ ਆਪਣਾ ਸ਼ਰਟ ਵਾਲਾ ਮੋਢਾ ਗਾ ਵੱਧ ਜਾਂਦਾ ਗਾ, ਤਾਂ ਫਿਰ ਜਿਹੜਾ ਆਪਣਾ ਸ਼ਰਟ ਬਾਜ਼ੂ ਦਾ ਮੋਢਾ ਉਹ ਇਹਦੇ ਵਿੱਚ ਛੋਟਾ ਰਹਿ ਜਾਂਦਾ। ਤਾਂ ਜਿਹਦੇ ਕਰਕੇ ਆਪਾਂ ਦੇਖੋ ਇਹਦੇ ਵਿੱਚ ਬਾਂਹ ਦਾ ਮੋਢਾ ਕੱਟਾਂਗੇ 9.5 ਤੇ ਆਪਾਂ ਸ਼ਰਟ ਦਾ ਮੋਢਾ ਕੱਟਾਂਗੇ 6.5 ਇੰਚ। ਤੇ ਇਹਨਾਂ ਦੀਆਂ ਪਲੇਟਾਂ ਹੈਗੀਆਂ ਨੇ ਤਿਆਰ 12.5 ਇੰਚ ਤੇ, ਤੇ ਆਪਾਂ 12.5 ਇੰਚ ਤੇ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਸਾਈਡ ਸਿਲਾਈ ਦੇਖਦੇ ਹਾਂ। ਜਿੰਨੀ ਸਾਈਡ ਸਿਲਾਈ ਤਿਆਰ ਹੋਊਗੀ, ਉਹ ਤੋਂ ਆਪਾਂ 1 ਇੰਚ ਜ਼ਿਆਦਾ ਲਗਾਵਾਂਗੇ। ਇਸ ਤਰ੍ਹਾਂ ਸਾਈਡ ਸਿਲਾਈ ਹੈਗੀ ਇਹਨਾਂ ਦੀ 14 ਇੰਚ, ਤਾਂ ਦੇਖੋ ਆਪਾਂ ਇੱਥੇ ਨਿਸ਼ਾਨ ਲਗਾ ਲਿਆ 15 ਇੰਚ ਤੇ ਪਲੇਟ ਦਾ ਲੰਬਾ ਨਿਸ਼ਾਨ ਲਗਾ ਲਿਆ ਆਪਾਂ 6.5 ਇੰਚ। ਦੇਖੋ, ਬਹੁਤ ਜ਼ਿਆਦਾ ਜਿਹੜਾ ਨਾਪ ਹੈਗਾ ਆ ਰਿਹਾ ਹੈਗਾ। ਦੇਖੋ, ਇੱਕ ਵਾਰ ਆਪਾਂ ਪਲੇਟਾਂ ਦਾ ਨਿਸ਼ਾਨ ਵੀ ਮਿਣ ਲਈਏ। ਆਪਾਂ ਇਹ 11.5 ਇੰਚ 12 ਤੇ ਲਗਾਵਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਨਿਸ਼ਾਨ ਇਹ ਲਗਾਵਾਂਗੇ 6.5 ਇੰਚ ਤੇ। ਤੇ ਹੁਣ ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ। ਇਹ ਆਪਾਂ ਸਕੇਲ ਨਾਲ ਬਿਲਕੁਲ ਸਿੱਧੇ ਕਰ ਲਏ ਨਿਸ਼ਾਨ।
ਇਹ ਨਿਸ਼ਾਨ ਨੂੰ ਵੀ ਆਪਾਂ ਇੱਥੋਂ ਬਿਲਕੁਲ ਸਿੱਧਾ ਕਰ ਲਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈਗੀ, ਆਪਾਂ ਇਹਦੇ ਵਿੱਚ ਮੋਢਾ ਆਪਾਂ ਇਹਦੇ ਵਿੱਚ 6 ਇੰਚ ਕਿਉਂ ਪਾਇਆ। ਹੁਣ ਸਭ ਤੋਂ ਪਹਿਲਾਂ ਦੇਖੋ, ਆਪਾਂ ਇਹਦਾ ਛਾਤੀ ਦਾ ਨਿਸ਼ਾਨ ਲਗਾ ਕੇ ਦਿਖਾਉਂਦੇ ਹਾਂ ਵੀ ਆਪਣੀ ਜਿਹੜੀ ਛਾਤੀ ਦਾ ਨਿਸ਼ਾਨ ਆ 22.5 ਇੰਚ, ਤਾਂ ਆਪਾਂ ਇੱਥੇ ਲੈਣਾ 23.5 ਇੰਚ, ਯਾਨੀ ਕਿ 1 ਇੰਚ ਐਕਸਟਰਾ ਆ ਗਿਆ। ਦੇਖੋ ਇਸ ਤਰ੍ਹਾਂ ਜਿਹਦੇ ਵਿੱਚ ਆਪਾਂ ਗਲਾਈ ਪਾਵਾਂਗੇ ਤਾਂ ਆਟੋਮੈਟਿਕ ਜਿਹੜਾ ਮੋਢੇ ਦਾ ਆਕਾਰ ਹੈਗਾ ਵੱਡਾ ਹੋ ਜਾਊਗਾ, ਜਿਹਦੇ ਨਾਲ ਆਪਣਾ ਬਾਂਹ ਦਾ ਸਾਡੇ ਮੋਢਾ ਦੇ ਵਿੱਚ ਪਰਫੈਕਟ ਜਿਹੜਾ ਜਮਾ ਬਿਲਕੁਲ ਸੈੱਟ ਆਊਗਾ। ਤੇ ਇਹਦੇ ਵਿੱਚ ਆਪਾਂ ਬਾਂਹ ਦਾ ਮੋਢਾ ਪਾਇਆ ਗਾ, ਸ਼ਰਟ ਵਾਲਾ ਪਾਇਆ ਗਾ 6 ਇੰਚ, ਬਾਂਹ ਵਾਲਾ ਆਪਾਂ ਕਰਾਂਗੇ ਕਟਾਈ 9.5 ਇੰਚੀ। ਤੇ ਹੁਣ ਉਸ ਤੋਂ ਬਾਅਦ ਇੱਕ ਛਾਤੀ ਦਾ ਨਿਸ਼ਾਨ ਲਗਾ ਲਿਆ ਤੇ ਬੈਕ ਤੀਰਾ ਹੈਗਾ ਇਹਦਾ, ਸੌਰੀ, ਬੈਕ ਗਲਾ ਹੈਗਾ ਇਹਦਾ 5.5 ਇੰਚ। ਦੇਖੋ, ਆਪਾਂ 5.5 ਇੰਚ ਕਟਾਈ ਕਰਾਂਗੇ ਜਦੋਂ ਆਪਾਂ ਸਟਿਚਿੰਗ ਕਰਾਂਗੇ। ਆਪਾਂ ਤੁਹਾਨੂੰ ਇਹਦਾ ਇੱਕ ਫਾਰਮੂਲਾ ਦੱਸਦੇ ਹਾਂ। 5.5 ਇੰਚ ਜਿਹਦੇ ਲਈ ਆਪਾਂ ਨੂੰ ਤੀਰਾ ਚਾਹੀਦਾ ਸੀਗਾ, ਯਾਨੀ ਕਿ ਇਹ ਥੋੜੇ ਜਿਹੇ ਹੈਵੀ ਨੇ, ਆਪਾਂ 5.5 ਤੋਂ ਵੀ 5 ਇੰਚੀ ਇਹਨਾਂ ਦਾ ਜਿਹੜਾ ਨੈਕ ਹੈਗਾ ਬੈਕ ਵਾਲਾ, ਉਹ ਆਪਾਂ 5 ਇੰਚ ਹੀ ਰੱਖਾਂਗੇ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਡੀਪ ਬਰੋਡ ਪਾਉਣੇ ਆ ਤਾਂ ਉਹਦੇ ਨਾਲ ਗਲਾ ਥੋੜਾ ਜਿਹਾ ਵੱਡਾ ਦਿਖਦਾ ਤੇ ਇਹਨਾਂ ਨੂੰ ਜਿਹੜੀ ਦਿੱਕਤ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ। ਤਾਂ ਆਪਾਂ ਦੇਖੋ 6.5 ਇੰਚ ਇਹਦੇ ਵਿੱਚ ਤੀਰਾ ਪਾ ਲਿਆ ਤੇ 6 ਇੰਚ ਆਪਾਂ ਇਹਦੇ ਵਿੱਚ ਮੋਢਾ ਪਾ ਲਿਆ ਸ਼ਰਟ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਗਲਾਈ ਪਾਵਾਂਗੇ ਮੋਢੇ ਵਾਲੀ। ਦੇਖੋ ਇਸ ਤਰ੍ਹਾਂ, ਦੇਖਿਓ ਪੂਰਾ ਆਪਾਂ ਡੀਪਲੀ ਪਾਈ ਹੈਗੀ, ਯਾਨੀ ਕਿ ਪੂਰਾ ਡੂੰਘਾਈ ਦੇ ਨਾਲ ਪਾਈ ਹੈ। ਉਸ ਤੋਂ ਬਾਅਦ ਦੂਸਰੀ ਗਲਾਈ ਆ ਗਈ ਇਹਦੀ, ਜਿਵੇਂ ਇੱਥੋਂ ਆਪਾਂ 1.5 ਇੰਚ ਲੈ ਲਾਂਗੇ ਨਿਸ਼ਾਨ, ਇਹ ਤੋਂ 1.5 ਇੰਚ ਨਿਸ਼ਾਨ ਲਵਾਂਗੇ ਆਪਾਂ, ਯਾਨੀ ਕਿ ਇਸ ਤਰ੍ਹਾਂ 1.75 ਵੀ ਲੈ ਲਾਂਗੇ। ਤਾਂ ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਵੀ ਨਿਸ਼ਾਨ ਜਿਹੜਾ ਲਗਾ ਸਕਦੇ ਹਾਂ। ਤਾਂ ਇਹਦੇ ਵਿੱਚ ਆਪਾਂ ਗਲਾਈ ਪਾਵਾਂਗੇ ਇਸ ਤਰ੍ਹਾਂ ਫਰੰਟ ਵਾਲੇ ਬੈਕ ਵਾਲੇ ਪੱਲੇ ਦੀ। ਦੇਖਿਓ ਇਹ ਆ ਗਈ ਆਪਣੀ ਗਲਾਈ ਬੈਕ ਵਾਲੇ ਪੱਲੇ, ਤੁਸੀਂ ਦੇਖ ਸਕਦੇ ਹੋ। ਇੱਥੋਂ ਆਪਾਂ 1.5 ਇੰਚ ਦਾ ਨਿਸ਼ਾਨ ਲੈ ਕੇ ਇੱਕ ਗਲਾਈ ਆਪਾਂ ਦੇਖੋ ਇਹ ਪਾਤੀ, ਉਸ ਤੋਂ ਬਾਅਦ ਇੱਕ ਗਲਾਈ ਆਪਾਂ ਇਹ ਵਾਲੀ ਪਾਤੀ, ਜਿਹਦੇ ਨਾਲ ਆਪਣੀ ਇਹ ਗਲਾਈ ਹੈ ਜਿਹੜੀ ਬੈਕ ਵਾਲੀ ਬਹੁਤ ਜ਼ਿਆਦਾ ਸੋਹਣੀ ਪਈ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵਧੀਆ ਸ਼ੇਪ ਦੇ ਵਿੱਚ ਇਹ ਕਟਾਈ ਹੈ ਜਿਹੜੀ ਆਪਣੀ ਆਊਗੀ ਤੇ ਆਪਣੀ ਸ਼ਰਟ ਵੀ ਬੈਕ ਤੋਂ ਸੈੱਟ ਰਹੂਗੀ, ਕਿਉਂਕਿ ਨਾ ਤਾਂ ਇਹਨਾਂ ਮੋਢੇ ਫਸਣ ਤੇ ਨਾ ਹੀ ਆਪਣੇ ਬੈਕ ਤੇ ਜਿਹੜਾ ਆਪਾਂ ਕਹਿੰਦੇ ਹਾਂ ਕਿ ਝੋਲ ਪੈਂਦਾ ਗਾ ਉਹ ਪਵੇ। ਹੁਣ ਦੂਸਰੀ ਗੱਲ ਆ ਗਈ ਜੀ, ਦੇਖੋ ਆਪਣੀ ਛਾਤੀ ਦੀ। ਹੁਣ ਯਾਨੀ ਕਿ ਇਹਨਾਂ ਦੀ ਛਾਤੀ ਹੈਗੀ ਕਿ 22.5 ਇੰਚ ਤਿਆਰ ਆ, ਤਾਂ ਕਮਰ ਹੈਗੀ ਇਹਨਾਂ ਦੀ 19.5 ਇੰਚ, ਸੌਰੀ 21 ਇੰਚ, 21 ਦਾ ਇੱਕ ਵਧਾ ਕੇ ਲਾਉਂਗੇ ਆਪਾਂ 22 ਇੰਚ, ਯਾਨੀ ਕਿ ਇੱਥੋਂ ਨਾਲੋਂ 1.5 ਇੰਚ ਘੱਟ। ਵੈਸੇ ਆਪਾਂ 2 ਜਾਂ 2.5 ਰੱਖਦੇ ਆ, ਇੱਥੋਂ 1.5 ਇੰਚ ਘੱਟ ਹੈ ਇਹ। ਇਹਨੂੰ ਆਪਾਂ ਸਕੇਲ ਨਾਲ ਬਿਲਕੁਲ ਸਿੱਧਾ ਕਰ ਲਾਂਗੇ ਨਿਸ਼ਾਨ ਨੂੰ ਇਸ ਤਰ੍ਹਾਂ। ਇਹ ਨਿਸ਼ਾਨ ਆਪਾਂ ਇਸ ਤਰ੍ਹਾਂ ਲਗਾ ਲਿਆ। ਇੱਥੋਂ ਆ ਗਿਆ ਇਹਨਾਂ ਦਾ ਕਮਰ ਹਿੱਪ ਦਾ ਨਿਸ਼ਾਨ, ਹਿੱਪ ਹੈਗੇ 24 ਇੰਚ ਤੇ ਇਹ ਨਿਸ਼ਾਨ ਲਗਾ ਲਿਆ ਆਪਾਂ 24 ਇੰਚ ਤੇ, ਪੂਰਾ ਬਿਲਕੁਲ 12 ਤੇ ਲਗਾਇਆ ਆਪਾਂ, ਇਸ ਤੋਂ ਜ਼ਿਆਦਾ ਨਹੀਂ ਲਗਾਇਆ। ਦੇਖਿਏ ਨਿਸ਼ਾਨ ਨੂੰ ਮੈਂ ਥੋੜਾ ਜਿਹਾ ਡਾਰਕ ਕਰ ਦੂੰਗੀ ਇਸ ਤਰ੍ਹਾਂ, ਤਾਂ ਜੋ ਤੁਹਾਨੂੰ ਦਿਸ ਸਕੇ। ਇਹ ਨਿਸ਼ਾਨ ਨੂੰ ਵੀ ਆਪਾਂ ਥੋੜਾ ਜਿਹਾ ਡਾਰਕ ਕਰਾਂਗੇ ਇਸ ਤਰ੍ਹਾਂ।
ਹੁਣ ਦੇਖੋ, ਜਦੋਂ ਆਪਾਂ ਇਹ ਵਾਲਾ ਨਿਸ਼ਾਨ ਲਗਾਵਾਂਗੇ ਤਾਂ ਇੱਥੇ ਆਪਣੀ ਆ ਗਈ ਥੋੜਾ ਛਾਤੀ ਦਾ ਆਕਾਰ ਆ ਥੋੜਾ ਜਿਹਾ ਭਾਰੀ ਆ ਗਿਆ, ਯਾਨੀ ਕਿ ਛਾਤੀ ਦਾ ਆਕਾਰ ਆ ਜਿਹੜਾ ਥੋੜਾ ਜਿਹਾ ਭਾਰੀ ਆ ਗਿਆ। ਇਹਦੇ ਨਾਲ ਕੀ ਪ੍ਰੋਬਲਮ ਹੁੰਦੀ ਹੈ? ਤਾਂ ਆਪਾਂ ਜਿਹੜਾ ਕਮਰ ਦਾ ਨਿਸ਼ਾਨ ਲਗਾਉਣਾ ਗਾ, ਦੇਖੋ ਕਮਰ ਦਾ ਨਿਸ਼ਾਨ ਆ ਜਾਂਦਾ ਆਪਣਾ ਜਿਵੇਂ ਹਾਫ ਤੇ। ਦੇਖੋ ਇਹ 6.5 ਇੰਚ ਹੈ, ਇੱਥੇ ਆਪਣਾ 3.25 ਤੇ ਇਹ ਆ ਜਾਊਗਾ ਤੇ ਇੱਥੇ ਕੁਝ ਪਲੇਟ ਪਾ ਕੇ ਥੋੜਾ ਜਿਹਾ ਇਹ ਇੱਥੇ ਕੁ ਰਹਿ ਜਾਊਗਾ ਕਮਰ ਦਾ ਨਿਸ਼ਾਨ। ਤਾਂ ਇਹਨੂੰ ਆਪਾਂ ਇੱਥੋਂ ਵੀ ਨਿਸ਼ਾਨ ਨੂੰ ਇੱਕ ਵਾਰੀ ਆਪਾਂ ਇੱਥੋਂ ਸੈੱਟ ਕਰ ਲੈਣਾ, ਕਿਉਂਕਿ ਆਪਾਂ ਇਹਦੇ ਵਿੱਚ ਪਲੇਟਾਂ ਪਾਵਾਂਗੇ। ਦੇਖੋ 22 ਇੰਚ ਤੇ ਆ ਗਿਆ। ਦੇਖੋ 22 ਇੰਚ ਤੇ ਆ ਗਿਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਇਹਦੇ ਵਿੱਚ ਇਹ ਵਾਲੀ ਸਿਲਾਈ ਜਾਂ ਲਾ ਦਿੰਨੇ ਆ ਤਾਂ ਕੀ ਨਾ ਕਈ ਵਾਰ ਆਪਣਾ ਲੇਡੀਜ਼ ਦੇ ਸੂਟ ਹੁੰਦਾ ਕਿ ਇੱਥੋਂ ਥੋੜ੍ਹਾ ਜਿਹਾ ਟਾਈਟ ਰਹਿ ਜਾਂਦਾ, ਜਦੋਂ ਛਾਤੀ ਦੇ ਉੱਪਰੋਂ ਟਾਈਟ ਹੁੰਦਾ, ਕਮਰ ਤੋਂ ਵੀ ਥੋੜਾ ਜਿਹਾ ਜ਼ਿਆਦਾ ਟਾਈਟ ਹੋ ਜਾਂਦਾ, ਉਧਰੋਂ ਹਿੱਪ ਆਪਣੇ ਥੱਲੋਂ ਨੀਚੇ ਸੈੱਟ ਆ ਜਾਂਦੀ ਹੈ। ਫਿਰ ਇਹਦੇ ਵਿੱਚ ਜਦੋਂ ਝੋਲ ਪੈਂਦਾ, ਕਿਉਂਕਿ ਫਿਰ ਆਪਾਂ ਕੀ ਕਰਦੇ ਹਾਂ, ਆਪਾਂ ਇੱਥੋਂ ਨਿਸ਼ਾਨੀ ਲਾਉਣੇ, ਆਪਾਂ ਸੀਨ ਖੋਲਦੇ ਹਾਂ, ਫਿਰ ਆਪਾਂ ਖੋਲਦੇ ਹਾਂ, ਫਿਰ ਵੀ ਟਾਈਟ ਆਪਾਂ ਫਿਰ ਦੇਖੋ ਇਹ ਕਦੇ ਵੀ ਨਹੀਂ ਕਰਨਾ। ਤੁਸੀਂ ਕੀ ਕਰਨਾ, ਇਹਦੇ ਵਿੱਚ ਕੀ ਫਾਰਮੂਲਾ ਵਰਤਣਾ ਹੈ? ਦੇਖੋ ਇਹਦੇ ਵਿੱਚ ਆਪਾਂ ਕੀ ਕਰਾਂਗੇ ਹੁਣ, ਦੇਖੋ ਜਿਵੇਂ ਇਹ ਵਾਲੀ ਨਿਸ਼ਾਨੀ ਤੇ ਇੱਥੇ ਹੀ ਰਹਿਣ ਦਿਓ, ਯਾਨੀ ਕਿ ਛਾਤੀ ਦਾ ਨਿਸ਼ਾਨ ਆਪਣਾ ਬਿਲਕੁਲ ਪੱਕਾ ਹੈਗਾ। ਆਪਾਂ ਇਹਦੇ ਵਿੱਚ ਹਲਕਾ ਕੀ ਕਰਾਂਗੇ, ਥੋੜਾ ਜਿਹਾ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਥੋੜੀ ਜੀ ਕਮਰ ਤੱਕ ਨਾ ਇਸ ਤਰ੍ਹਾਂ ਗਲਾਈ ਦੇ ਦਾਂਗੇ, ਇਸ ਤਰ੍ਹਾਂ। ਦੇਖੋ ਗਲਾਈ ਦੇਣ ਨਾਲ ਕੀ ਹੁੰਦਾਗਾ, ਇੱਥੋਂ ਆਪਣਾ ਕੱਪੜਾ ਜਿਹੜਾ ਆਟੋਮੈਟਿਕਲੀ ਖੁੱਲ ਜੂਗਾ, ਇੱਥੋਂ ਵੀ ਫਿਟਿੰਗ ਆਪਣੀ ਸਹੀ ਰਹੂਗੀ, ਹਿੱਪ ਤੋਂ ਵੀ ਸਹੀ ਰਹੂ ਤੇ ਛਾਤੀ ਦੇ ਉੱਪਰੋਂ ਜਿਹੜੀ ਆਪਣੇ ਮੋਢੇ ਦੇ ਵਿੱਚੋਂ ਸਿਲਾਈ ਲੱਗਦੀ ਆ ਉਹ ਵੀ ਆਪਣੀ ਬਿਲਕੁਲ ਸੈੱਟ ਰਹੂਗੀ। ਤੁਸੀਂ ਸਿਰਫ ਇਹਦੇ ਵਿੱਚ ਥੋੜਾ ਜਿਹਾ ਆਕਾਰ ਵਧਾਉਣਾ ਗਾ ਇਸ ਤਰ੍ਹਾਂ ਥੋੜਾ ਜਿਹਾ ਹਲਕਾ ਹਲਕਾ ਗਲਾਈ ਦੇ ਨਾਲ, ਜਿਹਦੇ ਨਾਲ ਤੁਹਾਡੀ ਇੱਥੋਂ ਛਾਤੀ ਦੀ ਫਿਟਿੰਗ ਹੈਗੀ ਬਿਲਕੁਲ ਪ੍ਰੋਪਰ ਸੈੱਟ ਆਊਗੀ। ਤੁਹਾਨੂੰ ਵਾਰ-ਵਾਰ ਸਿਲਾਈਆਂ ਲਾਉਣ ਦੀ ਕੋਈ ਵੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਤੁਸੀਂ ਵਾਰ-ਵਾਰ ਸਿਲਾਈਆਂ ਲਾਵੋਗੇ ਤਾਂ ਇਹ ਚੀਜ਼ ਦੇ ਵਿੱਚ ਤੁਹਾਡੇ ਜਿਹੜਾ ਝੋਲ ਪਊਗਾ, ਕਾਫੀ ਝੋਲ ਪੈ ਜਾਊਗਾ, ਜਿਹਦੇ ਨਾਲ ਤੁਹਾਡਾ ਕਾਫੀ ਕੱਪੜੇ ਦੇ ਵਿੱਚ ਇਸ ਤਰ੍ਹਾਂ ਇੱਥੇ ਵਲ ਬਣ ਜਾਣਗੇ, ਜਿਹਦੇ ਨਾਲ ਤੁਹਾਡੀ ਸ਼ਰਟ ਦੀ ਨੀਚੇ ਤੋਂ ਫਿਟਿੰਗ ਹੈ ਬਿਲਕੁਲ ਸੈੱਟ ਨਹੀਂ ਆਊਗੀ। ਤਾਂ ਤੁਸੀਂ ਹਮੇਸ਼ਾ ਕੀ ਕਰਨਾ, ਜਦੋਂ ਛਾਤੀ ਜ਼ਿਆਦਾ ਭਾਰੀ ਹੈ, ਕਮਰ ਤੇ ਹਿੱਪ ਘੱਟ ਹੈ, ਤਾਂ ਤੁਸੀਂ ਇਹਦੇ ਵਿੱਚ ਛਾਤੀ ਦੇ ਨਿਸ਼ਾਨ ਤੋਂ ਕਮਰ ਦੇ ਨਿਸ਼ਾਨ ਤੱਕ ਥੋੜਾ ਜਿਹਾ ਹਲਕਾ ਜਿਹਾ ਇਸ ਤਰ੍ਹਾਂ ਗਲਾਈ ਦੇ ਨਾਲ ਨਿਸ਼ਾਨ ਦੇ ਕੇ ਉਹਨੂੰ ਆਪਾਂ ਫੇਰ ਸੀਨ ਲਗਾਉਣੀ ਹੈ। ਤਾਂ ਤੁਸੀਂ ਦੇਖੋਗੇ ਤੁਹਾਡੇ ਸੂਟ ਦੀ ਫਿਟਿੰਗ ਜਿਹੜੀ ਪ੍ਰੋਪਰ ਤਰੀਕੇ ਨਾਲ ਬਿਲਕੁਲ ਓਕੇ ਆਊਗੀ, ਕਦੇ ਵੀ ਤੁਹਾਡੇ ਸੂਟ ਦੇ ਵਿੱਚ ਕੋਈ ਫਰਕ ਨਹੀਂ ਪੈਣਾ, ਸੂਟ ਬਿਲਕੁਲ ਓਕੇ ਬਣੂਗਾ। ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਿਆ ਗਿਆ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਸ਼ਰਟ ਦਾ ਮੋਢਾ। ਦੇਖੋ ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ ਕਟਾਈ ਕਰ ਦਈਏ, ਜਿਹੜੇ ਆਪਣੇ ਆਰਮੋਲ ਨੇ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਕਟਾਈ ਕਰ ਦਈਏ। ਦੇਖੋ ਆਪਣੇ ਬੈਕ ਵਾਲੇ ਪੱਲੇ ਕੱਟ ਹੋ ਗਏ। ਉਸ ਤੋਂ ਬਾਅਦ ਹੁਣ ਆਪਾਂ ਕੱਟਾਂਗੇ ਫਰੰਟ ਵਾਲੇ ਪੱਲੇ। ਇਹ ਆਪਾਂ ਦੋ ਪੱਲੇ ਲੈ ਲਏ।
ਇਸ ਤਰ੍ਹਾਂ ਦੇਖੋ, ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਆਪਾਂ ਇਹਦੇ ਵਿੱਚ ਕਟਾਈ ਪਾਤੀ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਇਹਦੇ ਵਿੱਚ ਕਟਾਈ ਪਈ ਹੈਗੀ। ਹੁਣ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਿਸ਼ਾਨ ਲਗਾਉਣੇ ਨੇ ਹਲਕੇ ਹਲਕੇ, ਜਿਵੇਂ ਆਪਾਂ ਨਿਸ਼ਾਨ ਲਗਾਤਾ ਹਿੱਪ ਵਾਲੀ ਸਿਲਾਈ ਦੇ ਉੱਪਰ। ਇੱਥੇ ਆਪਣੀ ਕਮਰ ਆ ਜੂਗੀ, ਯਾਨੀ ਕਿ ਪਲੇਟ ਆ ਜੂਗਾ ਰੇਬ ਵਾਲਾ। ਇੱਕ ਪਲੇਟ ਆਪਾਂ ਲਵਾਂਗੇ ਤੋਂ ਆਰਮੋਲ ਦੇ ਬਿਲਕੁਲ ਵਿਚਕਾਰ ਤੋਂ। ਉਸ ਤੋਂ ਬਾਅਦ ਹੁਣ ਆਪਾਂ ਕੱਟਣਾਗੇ ਦੇਖੋ ਬਾਂਹ ਦਾ ਮੋਢਾ। ਬਾਂਹ ਦਾ ਮੋਢਾ ਆਪਾਂ ਕਿੰਨਾ ਪਾਉਣਾਗਾ? 9.5 ਇੰਚ, ਯਾਨੀ ਕਿ ਇਹਨਾਂ ਦੀ ਬਾਂਹ ਥੋੜੀ ਜਿਹੀ ਹੈਵੀ, ਆਪਾਂ 9.5 ਇੰਚ ਪਾਉਣਾਗਾ। ਇਹਨੂੰ ਆਪਾਂ ਕਿਸ ਤਰੀਕੇ ਨਾਲ 9.5 ਇੰਚ ਪਾਉਣਾ, ਆਪਾਂ ਤੁਹਾਨੂੰ ਇਹਦਾ ਵੀ ਦੱਸਦੇ ਹਾਂ। ਹੁਣ ਦੇਖੋ ਬਾਂਹ ਦੀ ਲੰਬਾਈ ਹੈਗੀ, ਦੇਖੋ ਆਪਾਂ ਬਾਂਹ ਦੀ ਲੰਬਾਈ ਮਿਣਾਂਗੇ ਪਹਿਲਾਂ ਸ਼ਰਟ ਦੀ ਇਸ ਤਰ੍ਹਾਂ ਬਿਲਕੁਲ ਸਿੱਧੀ। ਬਾਂਹ ਦੀ ਲੰਬਾਈ ਹੈਗੀ ਦੇਖੋ 16.5 ਇੰਚ ਤਿਆਰ, ਤਾਂ ਆਪਾਂ 16.5 ਤੇ 2 18.5, ਅੱਧਾ 19 ਇੰਚ, ਯਾਨੀ ਕਿ ਆਪਾਂ ਇਹਦੇ ਵਿੱਚ 3 ਇੰਚ ਪਲੱਸ ਕਰਤਾ, 2.5 ਇੰਚ। ਆਪਾਂ 19 ਇੰਚ ਤੇ ਦੇਖੋ ਇਹਨੂੰ ਇਸ ਤਰ੍ਹਾਂ ਕੱਟ ਦਾਂਗੇ। ਦੇਖੀਏ, ਆਪਾਂ ਐਕਸਟਰਾ ਕੱਪੜਾ ਜਿਹੜਾ ਨਾਲੋਂ ਵੱਖ ਕਰਤਾ। ਹੁਣ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ 3 ਇੰਚ ਦਾ। 3 ਇੰਚ ਦਾ ਦੇਖੋ ਆਪਾਂ ਇਹ ਵਾਲਾ ਨਿਸ਼ਾਨ ਲਗਾ ਲਿਆ। ਇਹ ਨਿਸ਼ਾਨ ਆਪਾਂ ਬਿਲਕੁਲ ਸਿੱਧਾ ਕਰ ਦਾਂਗੇ ਸਕੇਲ ਨਾਲ, ਇਸ ਤਰ੍ਹਾਂ ਬਿਲਕੁਲ ਸਿੱਧਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਾਂ ਸਿੱਧਾ ਕਰਤਾ। ਹੁਣ ਆਪਾਂ ਮੋਢੇ ਦਾ ਨਿਸ਼ਾਨ ਲਗਾਉਣਾ ਇੱਥੋਂ 9.5 ਇੰਚ ਤੇ। 9.5 ਇੰਚ ਤੇ ਦੇਖੋ ਮੈਂ ਮੋਢੇ ਦਾ ਨਿਸ਼ਾਨ ਜਿਹੜਾ ਲਗਾਤਾ। ਉਸ ਤੋਂ ਬਾਅਦ ਇੱਕ ਨਿਸ਼ਾਨ ਇੱਥੇ ਦੇਵਾਂਗੇ ਆਪਾਂ 2.5 ਇੰਚ ਤੇ। ਇੱਕ ਨਿਸ਼ਾਨ ਆਪਾਂ ਇੱਥੇ ਉੱਪਰੋਂ 2.5 ਇੰਚ ਤੇ ਦੇਤਾ ਤੇ ਇੱਥੋਂ ਆਪਾਂ ਇਹਨੂੰ ਗਲਾਈ ਨੂੰ ਇਸ ਤਰ੍ਹਾਂ ਪਾਵਾਂਗੇ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਦੇਖੋ ਬਾਂਹ ਦੇ ਮੋਢੇ ਦਾ ਆਪਾਂ 9 9.5 ਇੰਚ ਦਾ ਨਿਸ਼ਾਨ ਲਗਾ ਕੇ ਇਹ ਆਪਾਂ ਗਲਾਈ ਨੂੰ ਇਸ ਤਰੀਕੇ ਨਾਲ ਦੇਖੋ ਇਹਦੇ ਵਿੱਚ ਇਸ ਤਰ੍ਹਾਂ। ਹੁਣ ਇੱਥੋਂ ਆਪਾਂ ਇਹ ਗਲਾਈ ਨੂੰ ਇਸ ਤਰੀਕੇ ਦੇ ਨਾਲ ਹੀ ਕੱਟ ਕਰ ਦਾਂਗੇ ਇੱਥੋਂ ਇਸ ਤਰ੍ਹਾਂ। ਹੁਣ ਆਪਾਂ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਗਾਵਾਂਗੇ। ਬਾਂਹ ਦੀ ਮੂਹਰੀ ਹੈਗੀ ਕਿ ਇਹਨਾਂ ਦੀ 5.5 ਇੰਚ, 5.5 ਇੰਚ ਬਾਂਹ ਦੀ ਮੂਹਰੀ ਹੈ, ਤਾਂ ਆਪਾਂ ਨੀਚੇ 2 ਇੰਚ ਛੱਡਾਂਗੇ ਪਹਿਲਾਂ, ਜਿਹੜਾ ਆਪਾਂ ਫੋਲਡ ਕਰਨਾ ਹੈਗਾ ਵਿੱਚ ਕੱਪੜਾ। 5.5 ਇੰਚ ਆਪਾਂ ਨਿਸ਼ਾਨ ਲਗਾ ਲਿਆ 7.5 ਇੰਚ ਤੇ ਇੱਕ ਇੱਥੋਂ ਆਪਾਂ ਨੂੰ ਹਲਕਾ ਜਿਹਾ ਰੇਬ ਕੱਟ ਕੇ ਇਸ ਤਰ੍ਹਾਂ। ਦੇਖੋ ਆਪਾਂ ਸਾਰੇ ਸੂਟ ਦੀ ਤੁਹਾਨੂੰ ਕਟਾਈ ਕਰਨ ਦਾ ਤਰੀਕਾ ਦੱਸਿਆਗਾ। ਜੇਕਰ ਤੁਹਾਡੀ ਛਾਤੀ ਦੇਖੋ ਥੋੜੀ ਜਿਹੀ ਹੈਵੀ ਹੈ ਤੇ ਕਮਰ ਬਿਲਕੁਲ ਪਤਲੀ ਹੈ, ਉਹਦੇ ਲਈ ਵੀ ਆਪਾਂ ਤੁਹਾਨੂੰ ਦੱਸਿਆ ਕਿ ਵੀ ਜਿਹੜੀ ਇਹ ਵਾਲੀ ਕਟਾਈ ਆਪਾਂ ਕਿਸ ਤਰੀਕੇ ਨਾਲ ਕਰਨੀ ਹੈ, ਇਹ ਨਿਸ਼ਾਨ ਜਿਹੜੇ ਕਿਸ ਤਰੀਕੇ ਨਾਲ ਪਾ ਕੇ ਆਪਾਂ ਇਹਦੇ ਵਿੱਚ ਸ਼ੇਪ ਦੇਣੀ ਹੈਗੀ, ਤਾਂ ਜੋ ਆਪਣੀ ਛਾਤੀ ਦੇ ਉੱਪਰੋਂ ਜਿਹੜੀ ਸ਼ਰਟ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਸੈੱਟ ਆ ਜੇ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਨਵੀਂ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।